ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਪਹੁੰਚੇ ਹਾਂ ਪਟਿਆਲੇ ਤੇ ਤੁਹਾਨੂੰ ਪਟਿਆਲੇ ਦਾ ਆਪਾਂ ਤ੍ਰਿਪੜੀ ਬਾਜ਼ਾਰ ਦਿਖਾਵਾਂਗੇ ਸਾਰਾ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਕਰਦੇ ਹਾਂ ਸਟਾਰਟ। ਤੇ ਇਹ ਆ ਸਾਰਾ ਪਟਿਆਲੇ ਦਾ ਤ੍ਰਿਪੜੀ ਬਾਜ਼ਾਰ, ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ। ਇਹ
ਇਹ ਵੀ ਬਹੁਤ ਪੁਰਾਣਾ ਬਾਜ਼ਾਰ ਆ ਬਾਈ ਅਮਰਤ।
ਇਹ ਵੀ ਹਾਂ, ਇਹ ਵੀ ਬਹੁਤ ਪੁਰਾਣਾ ਬਾਜ਼ਾਰ ਆ ਜੀ ਇਹ।
ਤ੍ਰਿਪੜੀ ਵਾਲਾ ਜਿਹੜਾ ਇਹ ਏਰੀਆ ਬਹੁਤ ਪੁਰਾਣਾ ਪਟਿਆਲੇ ਦੇ ਚ, ਐਂ ਕੋਈ ਨਵੀਂ ਨਹੀਂ ਹੈਗੀ, ਬਹੁਤ ਕਾਫੀ ਸਾਲ ਪੁਰਾਣੀ ਮਾਰਕੀਟ ਆ ਇਹ।
ਅੱਛਾ, ਆਹ ਦੇਖੋ ਇੱਧਰ, ਇੱਥੇ ਵੀ ਹਰ ਤਰ੍ਹਾਂ ਦੀ ਦੁਕਾਨ ਹੋਊਗੀ ਮੰਨ ਲਾ ਨਾ, ਜਿਵੇਂ ਮਰਜ਼ੀ ਕਿ ਨਹੀਂ।
ਹਾਂ, ਹਰੇਕ ਤਰੀਕੇ ਦਾ ਸਮਾਨ, ਕੱਪੜੇ, ਮਤਲਬ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ।
ਅੱਛਾ, ਜੇ ਮੰਨ ਲਓ ਇੱਧਰ ਆਹ ਹੋ ਗਈਆਂ ਪਰਚੂਨ ਦੀਆਂ ਹੋ ਗਈਆਂ, ਜਿਵੇਂ ਆਹ ਮੰਨ ਲਓ ਨਾ ਆਹ ਹੋ ਗਈਆਂ ਜਿਵੇਂ ਇੱਧਰ ਲਹਿੰਗੇ ਲੂੰਗੇ।
ਹਾਂ,
ਇਹ ਆ ਜੀ ਪਟਿਆਲੇ ਦਾ ਬਾਜ਼ਾਰ।
ਮਸ਼ਹੂਰ ਏਰੀਆ ਵੀ ਪਟਿਆਲੇ ਦਾ ਤ੍ਰਿਪੜੀ ਤੇ ਹੋਟਲ
ਅੱਛਾ, ਆਹ ਕੱਪੜਿਆਂ ਦੀ ਆ ਗਈਆਂ ਇੱਧਰ ਜਿਵੇਂ ਨਾ, ਜਵਾਕਾਂ ਦੇ ਕੱਪੜੇ ਹੋ ਗਏ ਜਿਵੇਂ।
ਹਾਂ, ਦੁੱਖ ਨਿਵਾਰਨ ਸਾਹਿਬ ਦੇ ਨੇੜੇ ਆ ਇਹ।
ਅੱਛਾ,
ਹਾਂ,
ਕਾਫੀ ਲੰਬਾ ਨਾ ਇਹ।
ਬਹੁਤ ਲੰਬਾ।
ਇਹ ਮੰਨ ਲਾ ਇੱਧਰ ਨੂੰ ਪਿੱਛੇ ਨੂੰ ਵੀ ਹੈਗਾ ਨਾ।
ਹਾਂ, ਉਧਰ ਵੀ ਹੈਗਾ, ਉਹ ਵੀ ਦਿਖਾਵਾਂਗੇ ਆਪਾਂ ਸਾਰਾ।
ਠੀਕ ਆ। ਲਓ ਜੀ, ਇਹ ਸਾਰੀ ਮਾਰਕੀਟ ਤੇ ਹਰ ਤਰ੍ਹਾਂ ਦੀ ਦੁਕਾਨ ਇੱਥੇ ਹੈ ਨਾ।
ਹਰੇਕ ਤਰੀਕੇ ਦੀ। ਗਾਹਾਂ ਹੋਟਲ ਵੀ ਆਉਣਗੇ ਵੱਡੇ ਵੱਡੇ ਜਿਵੇਂ।
ਅੱਛਾ, ਆਹ ਫੁਲਕਾਰੀਆਂ ਹੋ ਗਈਆਂ ਨਾ।
ਹਾਂ
ਦੇਖੋ ਜੀ, ਇੱਧਰ ਦੇਖੋ ਸਾਰੀ ਇਹ ਮਾਰਕੀਟ ਤ੍ਰਿਪੜੀ ਬਾਜ਼ਾਰ ਆ ਨਾ, ਤ੍ਰਿਪੜੀ।
ਹਾਂ, ਤ੍ਰਿਪੜੀ।
ਠੀਕ ਆ।
ਰੌਣਕ ਬਹੁਤ ਰਹਿੰਦੀ ਆ ਬਾਜ਼ਾਰ ਦੀ, ਇਹਦੇ ਵੀ ਭੀੜ ਰਹਿੰਦੀ ਆ ਪੂਰੀ।
ਹਾਂ, ਘੱਟ ਭੀੜ ਤਾਂ ਕਾਫੀ ਆ ਇੱਥੇ।
ਸ਼ਾਮ 5:30 ਦਾ ਟਾਈਮ ਹੋਇਆ ਹੋਇਆ।
ਹਾਂ, ਆ ਕਿੱਧਰ ਨੂੰ ਜਾਂਦਾ ਇਹ?
ਇਹ ਤਾਂ ਕਲੋਨੀ ਆ ਗਈ ਇੱਧਰ, ਘਰ ਘਰ ਨੂੰ।
ਅੱਛਾ, ਤਾਂ ਕਲੋਨੀ ਆ।
ਮੇਨ ਤਾਂ ਬਾਜ਼ਾਰ ਇੱਥੇ ਹੀ ਆ।
ਠੀਕ ਆ,
ਹਾਂ ਜੀ, ਸਿੱਧਾ ਸਿੱਧਾ ਹੀ।
ਠੀਕ ਆ। ਆ ਬਿਜਲੀ ਦੀ ਆ ਗਈ ਦੁਕਾਨ ਇੱਧਰ ਨਾ।
ਹਾਂ, ਸਾਰਾ ਸਮਾਨ ਆ ਯਾਰ ਮਾਰਕੀਟ 'ਚ, ਕਰਿਆਨੇ ਦੀਆਂ, ਬਿਜਲੀ ਦੀਆਂ, ਕੱਪੜਾਂ ਦੀਆਂ ਦੁਕਾਨਾਂ, ਹੋਟਲ, ਬੇਕਰੀਆਂ।
ਹੂੰ ਹੂੰ ਆ ਦੇਖੋ ਇੱਧਰ ਐਵੇਂ। ਲਓ ਵੀ ਕਾਫੀ ਲੰਬੀ ਮਾਰਕੀਟ ਹੈ ਵੀ। ਆ ਦੇਖੋ, ਚੱਲਦੇ ਹਾਂ ਆਪਾਂ ਅੱਗੇ ਨੂੰ ਹੋਰ।
ਉਹ ਚੌਂਕ ਤੱਕ ਹੈ ਇਹ।
ਹਾਂ, ਉਹ ਮੇਨ ਜਿਹਾ ਚੌਂਕ ਆ ਜਾਂਦਾ।
ਠੀਕ ਆ।
ਉਹ ਤੋਂ ਗਾਹਾਂ ਫਿਰ ਇਹ ਵੱਡੇ ਰੋਡ ਤੇ ਚੜ ਜਾਂਦੀ ਆ ਸੜਕ।
ਠੀਕ ਆ। ਲਓ, ਆਹ ਸਾਈਕਲਾਂ ਦੀ ਆ ਗਈ। ਠੀਕ ਆ ਜੀ।
ਹਾਂ ਵੀ ਇੱਕ ਹੋਟਲ ਆ ਕਾਫੀ ਵੱਡਾ।
ਆਹ ਹੋਟਲ ਆ ਗਿਆ ਕਾਫੀ ਵੱਡਾ।
ਹਾਂ।
ਇਹ ਕੰਮ ਚੱਲ ਰਿਹਾ ਹੋਟਲ ਦਾ ਇਹ। ਇਹ ਅੱਗੇ ਚੌਂਕ ਆ ਗਿਆ, ਤੁਹਾਨੂੰ ਚੌਂਕ 'ਚ ਦਿਖਾਉਂਦੇ ਆ। ਆਹ ਦੇਖੋ ਕੱਪੜੇ। ਲਓ ਜੀ, ਆ ਗਏ ਕੱਪੜੇ ਦੇ ਇੱਧਰ। ਫੈਸ਼ਨ ਪੁਆਇੰਟ। ਅੱਛਾ, ਆਹ ਚੌਂਕ ਆ ਗਿਆ, ਰੋਡ ਤੇ ਚੜ ਜਾਂਦਾ ਇਹ, ਹੈਂ?
ਹਾਂ।
ਠੀਕ ਆ।
ਆਹ ਕੋਹਲੀ ਸਵੀਟਸ ਇਹ ਬਹੁਤ ਮਸ਼ਹੂਰ ਹੋਟਲ ਆ ਪਟਿਆਲੇ ਦਾ।
ਕਿਹੜਾ?
ਕੋਹਲੀ ਸਵੀਟਸ।
ਅੱਛਾ।
ਫੇਮਸ ਹੋਟਲ ਆ ਪੂਰਾ ਪਟਿਆਲੇ ਦਾ ਇਹ।
ਠੀਕ ਆ। ਆਹ ਨਾ। ਅੱਛਾ, ਆਹ ਰੋਡ ਤੇ ਚੜਦਾ, ਇੱਧਰੋਂ ਚੜਦਾ, ਇੱਧਰੋਂ ਚੜਦਾ?
ਇਧਰੋਂ ਵੀ ਚੜਦਾ, ਆ ਵੀ ਚੜਦਾ, ਆ ਵੀ ਚੜਦਾ, ਦੋਵੇਂ ਪਾਸੇ ਨੂੰ ਜਾਂਦਾ।
ਆਹ ਅੱਛਾ, ਠੀਕ।
ਇੱਧਰ ਅੱਗੇ ਹੋਰ ਬੈਂਕਾਂ ਜਿਵੇਂ ਜਿੰਮਾਂ ਹਨਾ, ਇੱਧਰ ਨੂੰ ਉਹ ਨੇ।
ਹਾਂ ਹਾਂ। ਠੀਕ ਆ, ਓਕੇ ਜੀ। ਲਓ ਜੀ, ਇਹ ਮਾਰਕੀਟ ਵੀ ਤ੍ਰਿਪੜੀ ਬਾਜ਼ਾਰ ਦਾ ਇੱਕ ਹਿੱਸਾ ਤੇ ਇਹ ਵੀ ਦਿਖਾਉਣੇ ਤੁਹਾਨੂੰ ਆਪਾਂ ਸਾਰੀ। ਤੇ ਇੱਧਰ ਗੁਰਦੁਆਰਾ ਸਾਹਿਬ ਨੇ ਤੇ ਸਾਹਮਣੇ ਚੱਲਦੇ ਹਾਂ ਸਿੱਧਾ ਹੀ ਆਪਾਂ। ਇਹ ਵੀ ਤ੍ਰਿਪੜੀ ਬਾਜ਼ਾਰ 'ਚ ਹੀ ਆਉਂਦੀ ਹੈ ਮਾਰਕੀਟ ਹਨਾ?
ਹਾਂ ਹਾਂ, ਤ੍ਰਿਪੜੀ ਬਾਜ਼ਾਰ ਆ ਸਾਰਾ ਇਹ।
ਠੀਕ ਆ। ਇਹ ਵੀ ਵਿੱਚ ਹੀ ਆਉਂਦੀ ਹੈ, ਤ੍ਰਿਪੜੀ ਬਾਜ਼ਾਰ ਦੇ ਵਿੱਚ ਮਾਰਕੀਟ ਆਉਂਦੀ ਹੈ ਇਹ। ਇਹ ਵੀ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਆ ਆਪਾਂ। ਆਹ ਚਰਸਤਾ ਪੈਂਦਾ ਰਿਹਾ ਨਾ।
ਹਾਂ, ਤੇ ਰਸਤੇ ਘਰਾਂ ਚ ਨੂੰ ਮਤਲਬ ਕਲੋਨੀਆਂ ਚ ਨੂੰ ਜਾਂਦੀ ਆ ਸੜਕ ਇਹ।
ਹਾਂ, ਆਹ ਦੇਖੋ ਇੱਧਰ ਜਿਵੇਂ, ਇੱਧਰ ਵੀ ਦੇਖੋ। ਤੇ ਇੱਥੇ ਯਾਰ ਕੱਪੜੇ ਦੀ ਦੁਕਾਨਾਂ ਲੱਗਦੀਆਂ ਵੱਧ ਨਾ।
ਹਾਂ, ਕੱਪੜੇ ਦੀਆਂ
ਹਾਂ, ਇੱਥੇ ਕੱਪੜੇ ਦੇ ਵੱਧ ਲੱਗਦੀਆਂ।
ਬੋਲੀ ਚੱਲ, ਮੈਂ ਡਬਲ ਕਰ ਦੂੰਗਾ ਬਾਅਦ।
ਬਸ ਠੀਕ ਆ, ਕੋਈ ਨਾ ਕੋਈ ਚੱਕਰ ਨਹੀਂ। ਆਹ ਆ ਗਏ ਇੱਧਰ ਜਿਵੇਂ ਕੱਪੜੇ ਦੀ ਨਾ।
ਹਾਂ।
ਆਹ ਦੇਖੋ ਇੱਧਰ ਜਿਵੇਂ, ਆਹ ਦੇਖੋ ਇੱਧਰ ਸਾਰੀਆਂ ਦੁਕਾਨਾਂ। ਇਹ ਹੈ ਜੀ ਤ੍ਰਿਪੜੀ Market patiala. ਆਹ ਦੇਖੋ ਇੱਧਰ ਉਰੇ ਕੱਪੜੇ ਵੱਧ ਨੇ ਨਾ?
ਹਾਂ, ਕੱਪੜੇ ਇਹ ਸਾਈਡ ਕੱਪੜੇ ਵੱਧ ਨੇ।
ਇਹ ਇੱਥੇ ਕੱਪੜੇ ਜ਼ਿਆਦੇ ਨੇ।
ਜਿਵੇਂ ਜਿੱਥੋਂ ਆਪਾਂ ਸ਼ੁਰੂ ਪਹਿਲਾਂ ਕੀਤੀ ਸੀ ਵੀਡੀਓ, ਉਧਰ ਦੂਸਰੀਆਂ ਦੁਕਾਨਾਂ ਸੀਗੀਆਂ।
ਹਾਂ।
ਹੋਰ ਜਿਹੜਾ ਵਰਤ ਵਾਲਾ ਸਮਾਨ ਆ।
ਹਾਂ, ਜਿਵੇਂ ਆਹ ਦੇਖੋ ਕੱਪੜੇ ਕੱਪੜਾ ਇੱਧਰ, ਲੋਰਾਂ ਲੂਰਾਂ ਜਿਵੇਂ ਟੀ ਸ਼ਰਟਾਂ ਹੋ ਗਈਆਂ ਜਿਵੇਂ, ਇੱਧਰ ਵੀ ਜਿਵੇਂ। ਬਾਕੀ ਆ ਫਲ ਫਰੂਟ ਪਏ ਇੱਧਰ ਦੇਖੋ, ਆਹ ਦੇਖੋ ਇੱਧਰ ਜਿਵੇਂ ਦੇਖੋ ਜੀ ਸਾਰੀ ਮਾਰਕੀਟ ਹੈ। ਆ ਗਿਆ ਚੌਂਕ ਹੈ ਨਾ,
ਹਾਂ।
ਆਹ ਚੌਂਕ ਆ ਗਿਆ। ਆਹ ਸਾਰੇ ਕੱਪੜੇ ਦੇ ਆ ਗਏ ਇੱਧਰ, ਤੇ ਆਹ ਚੌਂਕ ਆ ਗਿਆ ਜੀ। ਠੀਕ ਹੈ ਜੀ, ਆ ਗਿਆ, ਆ ਜਾਣਾ ਸਿੱਧਾ। ਇੱਥੇ ਤਾਂ ਨਹੀਂ ਇਕੱਠ ਘੱਟ, ਉੱਧਰ ਇਕੱਠ ਵੱਧ ਦੀ ਨਾ।
ਹਾਂ, ਉਰੇ ਥੋੜਾ ਜਿਹਾ ਮਾਰਕੀਟ ਖੁੱਲੀ ਵੀ ਆ ਗਈ ਮੈਨੂੰ ਲੱਗਦਾ ਜ਼ਿਆਦਾ ਹਨਾ।
ਹਾਂ, ਮਗਰ ਗੱਡੀ ਗੁੱਡੀ ਵੱਧ ਚੱਲਦੀ ਨੇ ਨਾ ਲੰਬੀਆਂ।
ਹਾਂ
ਤੇ ਇੱਧਰ ਦੇਖੋ ਜਿਵੇਂ ਫੁਲਕਾਰੀਆਂ ਦੀ। ਠੀਕ ਹੈ ਜੀ, ਆਹ ਦੇਖੋ ਦੁਕਾਨਾਂ ਇੱਧਰ ਸਾਰੀਆਂ ਦੁਕਾਨਾਂ ਤਕਰੀਬਨ ਸਾਰੀਆਂ ਹੈਗੀਆਂ ਨੇ ਉਰੇ ਵੀ ਹਨਾ।
ਹਾਂ, ਐਨ ਪੂਰੀਆਂ।
ਹਾਂ, ਆਹ ਲੱਕੜੀ ਦੀ ਵੀ ਆ ਗਈ ਵਿੱਚ
ਹਾਂ,
ਬਾਈ ਦੀ। ਆਹ ਉਹ ਸੂਟਾਂ ਦੀ ਆ ਗਈ ਸਾਹਮਣੇ, ਜਿਵੇਂ ਸੂਟਾਂ ਦੀ ਆ ਗਈ।
ਸੂਟ ਚੁੰਨੀਆਂ।
ਆ ਇੱਧਰ ਆ ਗਏ। ਇਹ ਆਪਾਂ ਪਾਰਕੋਂ ਨਿਕਲਾਂਗੇ ਆ ਕੇ ਨਾ।
ਹਾਂ ਬਾਈ, ਪਾਰਕ ਕੋਲੇ।
ਠੀਕ ਆ, ਆ ਗਈ ਸੂਟਾਂ ਦੀ ਇੱਧਰੋਂ। ਇੱਕ ਚੌਂਕ ਆ ਗਿਆ ਭਾਈ। ਆ ਗਈ ਫੁਲਕਾਰੀਆਂ ਦੀ ਇੱਧਰ ਸਾਹਮਣੇ। ਬਾਕੀ ਖਾਣ ਪੀਣ ਦੀ ਵੀ ਹੈਗੀਆਂ ਸਾਰੇ, ਜਿਵੇਂ ਮੰਨ ਲਾ ਬਾਈ ਰੇਹੜੀ ਲਈ ਬੈਠਾ ਹਨਾ।
ਸਟਰੀਟ ਫੂਡ ਬਹੁਤ ਲੱਗਦਾ ਹੋਊ ਉਰੇ ਮੈਨੂੰ ਲੱਗਦਾ ਸ਼ਾਮ ਨੂੰ।
ਹਾਂ ਲੱਗਦਾ ਹੋਊ। ਹਾਂ, ਬਣਾਵਾਂਗੇ ਵੀਡੀਓ ਅਲੱਗ ਤੋਂ ਵੀ ਕਦੇ ਨਾ।
ਪਟਿਆਲੇ ਦਾ ਸਟਰੀਟ ਫੂਡ ਦਿਖਾਵਾਂਗੇ ਆਪਾਂ।
ਬਾਕੀ ਸ਼ੇਅਰ ਕਰਦਿਆ ਕਰੋ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਉਹ ਸਾਹਮਣੇ ਆ ਗਿਆ ਉਹ, ਮੈਂ ਨਾ ਪਾਰਕ ਆ ਨਾ ਸਾਹਮਣੇ ਪਾਰਕ ਆ ਗਿਆ।
ਪਾਰਕ ਆ ਗਿਆ।
ਇੱਥੋਂ ਆਪਾਂ ਇੱਧਰ ਨੂੰ ਜਾਣਾ ਹਨਾ?
ਹਾਂ ਬਈ।
ਠੀਕ ਆ। ਆਹ ਅੰਦਰ ਨੂੰ ਜਾਂਦੀ ਹੋ ਨਾ?
ਇਹ ਉੱਪਰ ਦੀ ਵੀ ਘੁੰਮਦੀ ਆ ਪਾਰਕ ਦੇ, ਜਿਵੇਂ ਆਹ ਘੁੰਮਦੀ ਆ, ਚੌਂਕ ਜਿਹਾ ਪੈਂਦਾ ਇਹ।
ਅੱਛਾ ਅੱਛਾ।
ਇੱਧਰ ਦੀ ਵੀ ਚਲੇ ਜਾਂਦੀ ਆ ਤੇ ਇੱਧਰ ਦੀ ਵੀ ਚਲੇ ਜਾਂਦੀ ਆ। ਮੰਨ ਲਾ ਜਿਹੜਾ ਪਾਰਕ ਆ, ਇਹਦੇ ਵਿਚਾਲੇ ਬਣਿਆ ਹੋਇਆ ਗੋਲ ਚੱਕਰ ਆ ਇਹ ਮੰਨ ਲਾ, ਇਹਦੇ ਆਲੇ ਦੁਆਲੇ ਰੋਡ ਘੁਮਾਇਆ ਹੋਇਆ।
ਹੂੰ। ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਹੋਰ ਭਾਂਡੇ ਵੀ ਮਿਲ ਜਾਦੂ ਹੈ?
ਹਾਂ, ਆਹ ਘੜੇ ਵਗੈਰਾ।
ਘੜੇ ਆ ਨਾ। ਆ ਦੇਖੋ ਇੱਧਰ ਜਿਵੇਂ ਆ ਪਏ ਨੇ, ਆਹ ਦੇਖੋ ਇੱਧਰ। ਦੇਖੋ ਭਾਈ, ਆ ਬਾਈ ਕੋਲ ਵੀ ਮਿਲਦੇ ਆ ਭਾਈ ਝਾਵੇਂ ਝੂਵੇਂ ਸਾਰਾ ਕੁਛ।
ਵਾਲੇ ਵਾਟਰ ਕੂਲਰ ਇਹ ਨਹੀਂ ਹੁੰਦੇ ਜਿਹੜੇ।
ਹਾਂ, ਅੱਛਾ, ਆਹ ਆ ਗਿਆ ਪਾਰਕ ਉਹ ਨਾ, ਤੇ ਆਹ ਆ ਗਿਆ ਪਾਰਕ, ਤੇ ਆਹ ਆ ਗਿਆ ਚੌਂਕ ਨਾ ਸਾਹਮਣੇ।
ਹਾਂ, ਇਹ ਆ ਗਿਆ ਬਾਹਰ। ਹਾਂ
ਠੀਕ ਆ। ਆਹ ਦੇਖੋ ਇੱਧਰ। ਲਓ ਜੀ, ਲਓ ਜੀ, ਆਹ ਆ ਗਿਆ ਚੌਂਕ, ਆਹ ਆ ਗਿਆ ਪਾਰਕ ਇੱਧਰ ਨਾ।
ਹਾਂ ਹਾਂ,
ਪਾਰਕ ਵੀ ਦਿਖਾਉਣੇ ਅੰਦਰੋਂ ਆਪਾਂ। ਚੱਲ ਲਓ ਜੀ, ਤੇ ਲਓ ਜੀ, ਇੱਧਰ ਹੈਗਾ ਤ੍ਰਿਪੜੀ ਬਾਜ਼ਾਰ ਤੇ ਇੱਧਰ ਹੈਗਾ ਪਾਰਕ ਸਾਰਾ ਇਹ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਭੰਗੜੇ ਵਾਲੇ ਬਣਾਏ ਹੋਏ ਨੇ ਬਾਈ ਪਾਰਕ 'ਚ। ਤੇ ਆ ਜਾਓ ਬਈ। ਲਓ ਜੀ, ਇਹ ਆ ਸਾਰਾ ਪਾਰਕ, ਇਹ ਆ ਜੀ ਸਾਰਾ ਪਾਰਕ। ਲਓ ਜੀ, ਤ੍ਰਿਪੜੀ ਬਾਜ਼ਾਰ ਤੋਂ ਬਾਅਦ ਆਪਾਂ ਰੁਕੇ ਹਾਂ ਰਸਤੇ 'ਚ ਪਟਿਆਲੇ ਹੀ, ਤੇ ਤ੍ਰਿਪੜੀ ਬਾਜ਼ਾਰ ਦੇ ਨੇੜੇ ਜੂਸ ਪੀਣ ਲੱਗੇ ਆ, ਬਾਈ ਬਣਾ ਰਿਹਾ ਇੱਧਰ। ਤੇ ਇਹ ਆ ਸ਼ਾਮ ਦਾ ਮਾਹੌਲ ਪਟਿਆਲੇ ਦਾ।
ਠੀਕ ਆ ਗਿਆ ਆਪਣਾ।
ਜੂਸ ਆਪਣਾ ਬਣ ਕੇ ਰੈਡੀ ਹੋ ਗਿਆ ਇੱਧਰ। ਤੇ ਇਹ ਆ ਸ਼ਾਮ ਦਾ ਮਾਹੌਲ ਪਟਿਆਲੇ ਦਾ। ਪੀਂਦੇ ਆ ਜੂਸ।